ਲਓ ਜੀ ਮਿੱਤਰੋ, ਸਵੇਰ ਦਾ ਟਾਈਮ, ਸਾਡੇ ਪੈਂਦਾ ਪਿਆ ਮੀਂਹ। ਆਹ ਉੱਤੇ ਦੇਖੋ ਬੱਦਲ, ਆਹ ਥੱਲੇ ਸਾਡੀਆਂ ਮੱਝਾਂ ਖੜੋਤੀਆਂ। ਮੀਂਹ ਪੈਂਦਾ ਪਿਆ, ਪੱਠੇ ਨਹੀਂ ਖਾਣਾ ਛੱਡਦਾ, ਅਜੇ ਵੀ ਲੱਗਾ ਆ। ਤੇ ਆਹ ਪਿੱਛੇ ਮੱਝਾਂ ਛੱਡ ਗਈਆਂ ਪੱਠੇ ਖਾਣੇ। ਆਹ ਕਿਵੇਂ ਦਿਖਣ ਦੀ, ਆਹ ਦੇਖੋ। ਆਹ ਛੋਟੀ ਵਾਲੀ, ਉਹ ਵੱਡੀ। ਇੱਧਰ ਮੱਝਾਂ ਦੀ ਤੂੜੀ ਆ ਤੇ ਆਹ ਮੱਝਾਂ ਦੇ ਪੱਠੇ ਪਏ ਤੇ ਆਹ ਮੁਰਗੇ ਰੱਖੇ ਦੋ ਚਾਰ। ਇਹ ਹੁਣ ਰੈਸਟ ਕਰਨ ਦੇ ਆ। ਆਹ ਇੱਧਰ ਨਿੱਕਾ ਟਰੈਕਟਰ ਰੱਖਿਆ ਤੇ ਉਹ ਗੋਹਾ ਸੁੱਟਣ ਦੀ ਰੇਹੜੀ ਪਈ ਆ, ਇੱਕ ਰੇਹੜੀ ਆਹ ਪਈ ਆ। ਆਹ ਪੱਠੇ ਖਾਈ ਜਾਂਦਾ ਆ ਤੇ ਉਹ ਝਾਤੀਆਂ ਮਾਰੀ ਜਾਂਦੀ ਇੱਕ।